ਇਹਦੀ ਭੈਣ ਦੇ ਪੁੱਛਾ ਦੇਣ ਵਾਲੇ ਬਾਬੇ ਮੂਹਰੇ ਬੈਠੀ ਬੁੜੀ ਵਾਂਗੂ ਪਖੰਡ ਜੇ ਤਾਂ ਸਾਰੇ ਲੀਡਰਸ਼ਿਪ ਕਰਦੀ ਐ। ਬੁਰੀ ਮਖਿਆਲ ਵਾਲੇ ਪਿੱਪਲ ਨਾਲ ਬੰਨੇ ਹੋਏ ਕੱਟੇ ਵਾਂਗੂ ਵਿਚਾਰੇ ਭਮੱਕੜਾਂ ਨਾਲ ਬਣਦੀ ਐ। ਲੀਡਰ ਫੰਡ ਹਾਜ਼ਮ ਕਰਨ ਵਾਸਤੇ ਉਰਾਂ ਫਿਰਾਂ ਤੁਰੀ ਆਉਂਦੀ ਲੰਗੌੜ ਦੇ ਸਰੋਪੇ ਪਾ ਦਿੰਦੇ ਨੇ। ਉਦੋਂ ਬਾਅਦ ਚ ਕਰਤੂਤਾਂ ਦੇ ਮੋਗੇ ਰਫੂ ਕਰਨ ਵਾਸਤੇ ਮਸ਼ੀਨਾਂ ਲੈ ਕੇ ਫੇਸਬੁੱਕ ਤੇ ਵਿਚਾਰਿਆਂ ਨੂੰ ਇਹਨਾਂ ਨੂੰ ਬਿਠਾ ਦਿੰਦੇ ਨੇ। ਕਾਗਜ਼ ਖੋਹ ਕੇ ਭੱਜਣ ਵਾਲੇ ਸਮਾਗਮ ਤੋਂ ਪਿੱਛੋਂ ਇੱਕ ਭਮੱਕੜ ਨੇ ਵਿਚਾਰੇ ਨੇ ਫੇਸਬੁੱਕ ਤੇ ਸ਼ਾਮ ਦਾਮ ਦੰਡ ਭੇਤ ਵਾਲੀ ਸਕੀਮ ਤਹਿਤ ਪੋਸਟ ਪਾ ਰੱਖੀ। ਕਹਿੰਦਾ ਸਾਡੀ ਅੰਦੋਲਨ ਚੋਂ ਨਿਕਲੀ ਹੋਈ ਇਮਾਨਦਾਰ ਪਾਰਟੀ ਨੂੰ ਏ ਆਈ ਤੇ ਵਿਰੋਧੀ ਮਿਲ ਕੇ ਬਦਨਾਮ ਕਰਦੇ ਨੇ। ਸਾਡਾ ਸਵਰਾਜ ਪਸੰਦ ਕੈਂਡੀਡੇਟ ਮਾਤਾ ਤੋਂ ਕਾਗਜ਼ ਖੋਹ ਕੇ ਥੋੜੀ ਭੱਜਦਾ ਸੀ, ਉਹ ਤਾਂ ਮਾਤਾ ਦਾ ਭਲਾ ਚਾਹੁੰਦਾ ਸੀ। ਉਹਨੂੰ ਤਾਂ ਐਵੇਂ ਸੀ ਵੀ ਜੇ ਲੰਚ ਟਾਈਮ ਤੇ ਅਫਸਰ ਉੱਠ ਖੜੇ ਮਾਤਾ ਦੇ ਕਾਗਜ਼ ਭਰਨ ਕਣੀਓ ਰਹਿ ਜਾਣਗੇ, ਉਹ ਤਾਂ ਮਾਤਾ ਤੋਂ ਕਾਗਜ਼ ਫੜ ਕੇ ਛੇਤੀ ਜਮ੍ਹਾਂ ਕਰਾਉਂਦਾ ਸੀ। ਉਦੋਂ ਬਾਅਦ ਫਿਰ ਥੱਲੇ ਜਿਹੜੇ ਕਮੈਂਟ ਆ ਰਹੇ, ਉਹ ਕੁੜਤਾ ਪਾੜ ਪਾੜ ਕੇ ਕੱਛਾਂ ਤੱਕ ਲਾ ਰਹੇ। ਪਹਿਲਾ ਕਮੈਂਟ ਆਇਆ ਪਿਆ ਛੁਰੀ ਵਰਗਾ, ਕਹਿੰਦਾ ਹਾਂ ਬਾਈ ਗੱਲ ਤੇਰੀ ਪੱਕੀ ਐ, ਬੰਦਾ ਭਲਾ ਮਾਤਾ ਦਾ ਹੀ ਚਾਹੁੰਦਾ ਸੀ। ਉਹਨੂੰ ਪਤਾ ਸੀ ਵੀ ਪਹਿਲਾਂ ਮਾਤਾ ਔਖੀ ਸੌਖੀ ਹੋ ਕੇ ਭੀੜ 'ਚ ਖੜ ਕੇ ਕਾਗਜ਼ ਜਮ੍ਹਾਂ ਕਰਾਊਗੀ, ਫਿਰ ਸਾਡੀ ਪਾਰਟੀ ਔਖੀ ਸੌਖੀ ਆਪ ਹੋ ਕੇ ਨਾਲੇ ਅਫਸਰਾਂ ਨੂੰ ਕਰਕੇ ਇਹਨੂੰ ਕੈਂਸਲ ਕਰਾਊਗੀ। ਬੰਦਾ ਚੰਗਾ ਸੀ ਜਿਹੜਾ ਬਾਹਰ ਦੀ ਬਾਹਰ ਕੰਮ ਬਾਈਪਾਸ ਕਰਕੇ ਨਾਲੇ ਤਾਂ ਆਪਦਾ ਨਾਲੇ ਅਫਸਰਾਂ ਦਾ ਟਾਈਮ ਬਚਾਉਂਦਾ ਸੀ। ਦੂਜੇ ਨੇ ਕਹਾਣੀ ਜਮਾ ਸਿਰੇ ਲਾ ਰੱਖੀ, ਕਹਿੰਦਾ ਵੀ ਦੇਖੋ ਬੰਦਾ ਨਾ ਤਾਂ ਮਾਤਾ ਦਾ ਭਲਾ ਚਾਹੁੰਦਾ ਸੀ ਨਾ ਅਫਸਰਾਂ ਦਾ ਟਾਈਮ ਬਚਾਉਂਦਾ ਸੀ, ਉਹ ਤਾਂ ਖੇਡਾਂ ਵਤਨ ਪੰਜਾਬ ਦੀਆਂ 'ਚ ਕੀਤੀ ਹੋਈ ਪ੍ਰੈਕਟਿਸ ਦਾ ਜੁਰਕਾ ਦਿਖਾਉਂਦਾ ਸੀ। ਜਦੋਂ ਮਾੜਾ ਜਿਹਾ ਮੈਂ ਉਂਗਲ ਨਾਲ ਥੱਲੋਂ ਤਹਾਂ ਜੇ ਚੱਕਿਆ, ਥੱਲੇ ਤੀਜੇ ਨੇ ਕਮੈਂਟ ਕਰ ਰੱਖਿਆ, ਉਹਨੇ ਜਮਾਂ ਤੋਤਾ ਰੈਂਚ ਨਾਲ ਨੱਟ ਸਿਰੇ ਲਾ ਰੱਖਿਆ। ਕਹਿੰਦਾ ਨਾ ਤਾਂ ਬਾਈ ਮਾਤਾ ਦਾ ਭਲਾ ਚਾਹੁੰਦਾ ਸੀ, ਨਾ ਅਫਸਰਾਂ ਦਾ ਟਾਈਮ ਬਚਾਉਂਦਾ ਸੀ, ਨਾ ਖੇਡਾਂ ਵਤਨ ਪੰਜਾਬ ਦੀਆਂ ਦਾ ਜੁਰਕਾ ਦਿਖਾਉਂਦਾ ਸੀ। ਇਹ ਤਾਂ ਝਾੜੂ ਵਾਲਿਆਂ ਦੀ ਬੰਦੇ ਪਵਿੱਤਰ ਕਰਨ ਵਾਲੀ ਮਸ਼ੀਨ ਥੋੜਾ ਜਿਹਾ ਬਾਈ ਨੂੰ ਵੱਧ ਧੋ ਗਈ। ਬਦਲਾਅ ਦਾ ਟੂਣਾ ਕਰਨ ਆਏ ਬੰਦੇ ਨੂੰ ਸ਼ਾਮ ਦਾਮ ਦੰਡ ਭੇਤ ਵਾਲੀ ਕਸਰ ਹੋ ਗਈ। ਚੌਥੇ ਦਾ ਹੋਰ ਕਮੈਂਟ ਆ ਗਿਆ, ਕਹਿੰਦਾ ਵੀ ਆਹ ਤਾਂ ਗੱਲ ਤੁਹਾਡੀ ਠੀਕ ਹੈ, ਚਲੋ ਬਾਈ ਨੂੰ ਕਸਰ ਹੋ ਗਈ, ਫਿਰ ਹੁਣ ਕਸਰ ਦੇ ਕਣਾਂ ਨੂੰ ਕੌਣ ਠੀਕ ਕਰਨਗੇ? ਨਾਲ ਦੀ ਨਾਲ ਕਮੈਂਟ ਪੰਜਵੇਂ ਨੇ ਠੋਕਿਆ, ਕਹਿੰਦਾ ਇਹ ਕਸਰ ਦੇ ਕਣ ਲੋਟ ਕਰਨ ਵਾਸਤੇ ਕੋਈ ਬਾਬੇ ਬੂਬਿਆਂ ਦੀ ਲੋੜ ਨਹੀਂ, ਇਹ ਤਾਂ ਵੋਟਾਂ ਵਾਲੇ ਦਿਨ ਖੰਮਣੀਆਂ ਦਾ ਜੋੜਾ 'ਚ ਲੱਡੂ ਲਪੇਟ ਕੇ ਲੋਕ ਇਹ ਥੌਲਾ ਕਰਨਗੇ।
ਲਓ ਜੀ, ਡੱਲ ਡੱਲ ਕਰੀ ਜਾਂਦੀ ਨਹਿਰ 'ਚ ਗੜਬੀ ਪਾਣੀ ਦੀ ਮੈਂ ਭਰ ਲਈ। ਚੱਲਦੇ ਯੁੱਧ 'ਚ ਇੱਕ ਤੀਰ ਮੈਂ ਛੱਡਤਾ, ਮਹਾਂ ਬਾਈ ਪੱਟੇ ਤੇ ਲੋਡ ਜਨਤਾ ਨੇ ਥੋੜਾ ਜਿਹਾ ਜ਼ਿਆਦੇ ਪਾਤਾ, ਚਿਰ ਚਿਰ ਕਰੀ ਜਾਂਦਾ, ਬਰੋਜੇ ਦਾ ਡੱਕਾ ਲਾ ਲੈ। ਤੂੰ ਮੋਗੇ ਰਫੂ ਕਰੀ ਜਾਂਦਾ, ਲੋਕ ਉਂਗਲਾਂ ਮਾਰ ਮਾਰ ਦੁਬਾਰੇ ਫੇਰ ਖੋਲੀ ਜਾਂਦੇ ਨੇ। ਮਸ਼ੀਨ ਦੀ ਸੂਈ ਤੇ ਧਾਗਾ ਵਧੀਆ ਜੀ ਕੰਪਨੀ ਦਾ ਵੱਡਾ ਪਾ ਲੈ। ਅੱਧੇ ਕੁ ਘੰਟੇ ਬਾਅਦ ਜਦ ਉਹਦੀ ਆਈਡੀ ਮੈਂ ਦੁਬਾਰੇ ਖੋਲ ਕੇ ਦੇਖੀ, ਮਹਾਂ ਦੇਖੀਏ ਵੀ ਕੀ ਰਿਸਪੌਂਸ ਹੈ, ਪਤੰਦਰ ਉੱਥੋਂ ਰਫੂ ਵਾਲੀ ਮਸ਼ੀਨ ਚੱਕ ਕੇ ਪਰੇ ਹੀ ਧਰ ਗਿਆ, ਮਤਲਬ ਪੋਸਟ ਹੀ ਡਿਲੀਟ ਕਰ ਗਿਆ।
ਹੈਲੋ।